ਲੋ ਜੀ, ਫਾਈਨਲੀ ਹਰਿਦੁਆਰ ਪਹੁੰਚ ਚੁੱਕੇ ਹਾਂ। ਹੁਣ ਕਰਦੇ ਹਾਂ ਆਪਾਂ ਐਗਜ਼ਿਟ ਬਾਹਰ। ਹਰਿਦੁਆਰ ਰੇਲਵੇ ਸਟੇਸ਼ਨ ਪਹੁੰਚ ਚੁੱਕੇ ਹਾਂ। ਕਿੰਨੇ ਪੈਸੇ? 20 ਰੁਪਏ। ਲੋ ਜੀ, ਈ ਰਿਕਸ਼ਾ ਕਰ ਲਿਆ ਆਪਾਂ ਤੇ ਜਾ ਰਹੇ ਹਾਂ ਹੁਣ। ਤੇ ਬਾਰਿਸ਼, ਆਟੋ ਰਿਕਸ਼ਾ ਕਰਕੇ 20 ਰੁਪਏ ਸਵਾਰੀ ਤੇ ਮੈਂ ਪਹੁੰਚ ਗਿਆ ਇੱਥੇ ਹਰ ਕੀ ਪੌੜੀ। ਤੋਂ ਲੱਗੀ ਫੱਗੀ ਲਾਉਂਦੇ ਜੇ, ਬਾਹਰ ਦਾ ਦੇਖ ਕੇ 100 200 ਵੀ ਮੰਗਦੇ ਆ। ਤੁਸੀਂ ਅਰਮਾਨ ਨਾਲ ਬਾਹਰੋਂ ਲਿਓ 20-20 ਰੁਪਏ 'ਚ। ਅਰਮਾਨ ਨਾਲ ਤੁਸੀਂ ਰੇਲਵੇ ਸਟੇਸ਼ਨ ਤੋਂ 20 ਰੁਪਏ ਸਵਾਰੀ ਰਿਕਸ਼ਾ ਕਰਕੇ ਤੇ ਤੁਸੀਂ ਪਹੁੰਚ ਸਕਦੇ ਹੋ ਅਰਮਾਨ ਨਾਲ ਹਰ ਕੀ ਪੌੜੀ। ਤੇ ਹੁਣ ਮੈਂ ਜਾ ਰਿਹਾ ਹਰ ਕੀ ਪੌੜੀ। ਤੇ ਬਾਕੀ ਮੌਸਮ ਬਹੁਤ ਘੈਂਟ ਹੈਗਾ, ਬਾਰਿਸ਼ ਹੋ ਰਹੀ ਹੈ ਇੱਥੇ ਪੂਰੀ। ਦੇਖੋ ਗੰਗਾ ਦਾ ਬਹਾਅ ਕਿੰਨੀ ਤੇਜ਼ ਹੈ। ਲੋ ਜੀ, ਬਾਕੀ ਥੱਲੇ ਦੇਖੋ ਗੰਗਾ ਦਾ ਪਾਣੀ ਕਿੰਨੀ ਤੇਜ਼, ਬਹਾਅ ਵੇਖੋ ਇਹਦਾ ਕਿੰਨੀ ਤੇਜ਼ ਹੈ। ਤੇ ਉਹ ਡੁਬਕੀ ਲਗਾਉਂਦੇ ਆ, ਆਪਾਂ ਉੱਥੇ ਵੀ ਜਾਵਾਂਗੇ। ਤੇ ਆ ਮੈਂ ਸਾਰਾ ਤੁਹਾਨੂੰ ਉੱਪਰੋਂ ਵਿਖਾ ਰਿਹਾ। ਆਹ ਪਤਾ ਨਹੀਂ ਕੀ ਚੀਜ਼ ਆ, क्या बोलते हैं इसको? कंदमूल। ਲੋ ਜੀ, ਇਹ ਕੰਦ ਦੇਖੋ, ਗੰਗਾ ਮਈਆ, ਜੈ ਗੰਗਾ ਮਈਆ। ਦੇਖੋ ਪਿੱਛੇ ਗੰਗਾ ਦਾ ਬਹਾਅ ਕਿੰਨੀ ਤੇਜ਼ ਹੈ। ਟਾਈਮ ਮੈਂ ਹਰਿਦੁਆਰ ਗੰਗਾ ਨਦੀ ਦੇ ਤੱਟ ਤੇ ਖੜਿਆ ਹੋਇਆ ਵਾਂ ਤੇ ਦੇਖੋ ਤੁਸੀਂ ਗੰਗਾ, ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ ਪਾਣੀ ਬਹੁਤ ਜ਼ਿਆਦਾ ਤੇਜ਼ ਆ, ਏਦਾਂ ਬਹਾਅ ਆ ਵਗੈਰਾ ਵਗੈਰਾ। ਉਹ ਸਾਰੀਆਂ ਅਫਵਾਹਾਂ, ਉਹ ਸਭ ਪੁਰਾਣੀਆਂ ਵੀਡੀਓ ਆ, ਝੂਠੀਆਂ ਵੀਡੀਓ ਆ। ਇਸ ਟਾਈਮ ਮੈਂ ਲਾਈਵ ਤੁਹਾਨੂੰ ਦਿਖਾ ਰਿਹਾ, ਦੇਖੋ ਗੰਗਾ ਨਦੀ ਦਾ ਪਾਣੀ, ਕੋਈ ਇੰਨਾ ਜ਼ਿਆਦਾ ਬਹਾਅ ਨਹੀਂ ਹੈਗਾ, ਬਿਲਕੁਲ ਸਹੀ ਆ। ਤੇ ਆਏ ਜਾ ਰਹੇ ਨੇ, ਸਾਰੇ ਦਰਸ਼ਨ ਕਰ ਰਹੇ ਨੇ। ਤੇ ਜਿਹੜੀ ਪੁਰਾਣੀਆਂ ਤੁਸੀਂ ਵੀਡੀਓ ਦੇਖ ਰਹੇ ਹੋ, ਗੱਡੀਆਂ ਰੁੜ ਰਹੀਆਂ ਵਾ ਏਦਾਂ ਏਦਾਂ, ਉਹ ਸਭ ਫੇਕ ਆ, ਪੁਰਾਣੀਆਂ ਵੀਡੀਓ ਹੈਗੀਆਂ ਵਾ, ਕੋਈ ਨਵੀਂ ਵੀਡੀਓ ਨਹੀਂ ਹੈਗੀ। ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਸਾਰੇ। ਤੇ ਬਾਕੀ ਆਇਓ ਸ਼ਰਧਾਲੂ, ਆਓ, ਗੰਗਾ ਮਈਆ ਦੇ ਦਰਸ਼ਨ ਕਰੋ ਤੇ ਇਸ਼ਨਾਨ ਕਰੋ। ਓਕੇ ਜੀ, ਤੇਜ਼ ਹੋ ਗਿਆ ਸੀ ਤੇ ਮੈਂ ਹੁਣ ਰੇਨਕੋਟ ਵਗੈਰਾ ਲੈਣ ਆਣ ਲੱਗਾ ਤੇ ਆ ਬਾਈਆਂ ਕੋਲ ਲੈਣ ਲੱਗਾ। ਆ ਅੰਕਲ ਜੀ ਦੇਣ ਲੱਗੇ। एक ही चाहिए, एक ही। कितने का? ਲੋ ਜੀ, 20 ਰੁਪਏ ਦਾ ਹੈ। ਤੇ ਹੁਣ ਥੋੜਾ ਮੀਂਹ ਤੋਂ ਥੋੜੀ ਰਾਹਤ ਮਿਲੇਗੀ ਤੇ ਮੀਂਹ ਬਹੁਤ ਤੇਜ਼ ਹੋ ਗਿਆ ਦੇਖੋ। ਲੋ ਜੀ, ਬਾਰਿਸ਼ ਬਹੁਤ ਤੇਜ਼ ਸੀ ਤੇ ਬਾਰਿਸ਼ ਕਰਕੇ ਮੈਂ ਲੈ ਲਿਆ ਵਾ 20 ਰੁਪਏ ਦਾ। ਚਲੋ ਮੇਰਾ ਬੈਗ ਬੂਗ ਤੇ ਬਚੇਗਾ। ਤੇ ਬਾਕੀ ਮੀਂਹ ਬਹੁਤ ਤੇਜ਼ ਹੈਗਾ ਵਾ, ਥੋੜਾ ਤਾਂ ਕਰ ਲਈਏ। ਤੇ ਇੱਥੇ ਆਰਤੀ ਹੁੰਦੀ ਹੈ ਸਵੇਰੇ ਸ਼ਾਮ, ਸਵੇਰੇ ਹੁੰਦੀ 5:15, ਸ਼ਾਮੀ ਹੁੰਦੀ 7 ਵਜੇ। ਤੇ ਜੇ ਟਾਈਮ ਹੋਇਆ ਤੁਹਾਨੂੰ ਆਰਤੀ ਦੇ ਵੀ ਸਾਰੇ ਦਰਸ਼ਨ ਕਰਾਏ ਜਾਣਗੇ। ਤੇ ਬਾਕੀ ਵੈਦਰ ਦੇਖੋ ਕਿੰਨੇ, ਪਿੱਛੇ ਬੱਦਲ ਦੇਖੋ ਕਿੰਨੇ ਘੈਂਟ ਹੋਏ ਪਏ ਆ। ਲੋ ਜੀ, ਗੰਗਾ ਜੀ ਦਾ ਬਹਾਅ ਦੇਖੋ।
ਕਿੰਨਾ ਸ਼ਾਨਦਾਰ ਆ ਰੋਪਵੇ। ਉਹ ਦੇਖੋ, ਛੋਟੀਆਂ ਛੋਟੀਆਂ ਦਿਖ ਰਹੀਆਂ ਨੇ ਤੁਹਾਨੂੰ। ਮਨਸਾ ਦੇਵੀ ਜੀ ਦਾ ਮੰਦਿਰ ਆ। ਲੋ ਜੀ, ਦਰਸ਼ਨ ਕਰਨ ਤੋਂ ਬਾਅਦ ਹੁਣ ਮੈਂ ਜਾ ਰਿਹਾ ਮਨਸਾ ਦੇਵੀ, ਪਰ ਇੱਥੇ ਪਾਣੀ ਦੇਖੋ ਕਿੰਨਾ, ਬੂਟ ਬਾਟ ਸਾਰੇ ਮੇਰੇ ਗਿੱਲੇ ਹੋ ਗਏ ਦੇਖੋ। वो मनसा देवी का रास्ता किधर है? इधर है। ਲੋ ਜੀ, ਹੁਣ ਜਾ ਰਹੇ ਹਾਂ। ਪਾਣੀ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ। ਮੀਂਹ ਦੇ ਕਾਰਨ ਬਹੁਤ ਬੁਰਾ ਹਾਲ ਆ, ਬੂਟ ਮੇਰੇ ਸਾਰੇ ਗਿੱਲੇ ਹੋ ਗਏ ਬਾਬਾ। ਤੇ ਹੁਣ ਰੋਪਵੇ ਤੇ ਚੱਲਦੇ ਆ, ਰੋਪਵੇ ਦਾ ਰਸਤਾ ਪੁੱਛਦੇ ਆ ਕਿੱਥੇ ਆ। भैया, वो ट्राली का रास्ता किधर है? सीधा ही है?
ये तो ले लो।
ਤੇ ਇਹ ਰਸਤਾ ਹੈਗਾ ਟਰਾਲੀ ਦਾ, ਜੇ ਕਿਸੇ ਨੇ ਟਰਾਲੀ 'ਚ ਜਾਣਾ ਹੈ ਤੇ ਆ ਲੱਗਦਾ ਟਰਾਲੀ ਦੀ ਟਿਕਟ ਇੱਥੋਂ ਮਿਲਦੀ ਹੈ। ਆਹ ਲਿਖਿਆ ਰੋਪਵੇ। ਟਿਕਟ ਪੁੱਛਦੇ ਆ ਕਿੰਨੇ ਆਉਣ ਜਾਣ, ਤਾਂ ਫਿਰ ਲੈਨੇ ਆ ਟਿਕਟ ਇੱਥੋਂ। ਇੱਥੇ ਟਿਕਟ ਮਿਲਦੀ ਆ ਰੋਪਵੇ ਦੀ ਤੇ ਆਹ ਰੇਟ ਲਿਸਟ ਲਿਖੀ ਹੋਈ ਆ। ਤੇ ਆਪਾਂ ਹੁਣ ਜਾਣਾ ਮਨਸਾ ਦੇਵੀ। 60।
नाम?
विक्रम। ये।
एक ही टिकट आपके? एक, एक।
हाँ, आने जाने का है?
निकल जाएगा तो खराब हो जाएगा। आप फोटो ले सकते हो उसकी।
ਲੋ ਜੀ, ਇਹ ਟਿਕਟ ਮਿਲ ਗਈ ਸਾਨੂੰ।
Gate number 1।
ਦੇਖੋ, ਆਉਣ ਜਾਣ ਦੀ 200 ਰੁਪਈਆ। ਹੁਣ ਜਾਂਦੇ ਆ। ਲੋ ਜੀ, ਟਿਕਟ ਮੈਂ ਲੈ ਲਈ ਆ ਤੇ ਹੁਣ ਮੈਂ ਜਾ ਰਿਹਾ ਗੇਟ ਨੰਬਰ 1। ਗੇਟ ਨੰਬਰ 1 ਕਿੱਧਰ ਹੈ? ਇਹ ਹੈ। ਲੋ ਜੀ, ਗੇਟ ਨੰਬਰ 1 ਤੇ ਆਹ ਟਿਕਟ ਇੱਥੋਂ ਚੈੱਕ ਕਰਨਗੇ ਭਾਜੀ ਸਾਡੀ। ਲੋ ਜੀ, ਟਿਕਟ ਚੈੱਕ ਹੋ ਗਈ ਸਾਡੀ। ਯਾਰ, ਇੱਕ ਤੇ ਇਹਨੇ ਮੈਨੂੰ ਬਹੁਤ ਵਕਤ ਪਾਇਆ ਹੈ, ਅੜ ਜਾਂਦਾ ਬਾਰ ਬਾਰ। ਇੱਥੇ ਲੱਗਦਾ ਹੁਣ ਸਾਡੀ ਚੈਕਿੰਗ ਵਗੈਰਾ ਹੋਏਗੀ, ਪਤਾ ਨਹੀਂ। ਲੋ ਜੀ, ਇੱਥੇ ਸਾਡੀ ਚੈਕਿੰਗ ਹੋਏਗੀ। Thank you sir. ਲੋ ਜੀ, ਚੈਕਿੰਗ ਤੋਂ ਬਾਅਦ ਹੁਣ ਮੈਂ ਜਾ ਰਿਹਾ ਅੰਦਰ। ਚੈਕਿੰਗ ਤੋਂ ਬਾਅਦ ਹੁਣ ਇਹ ਸਾਡੀ ਐਂਟਰੀ ਹੈ, ਟਿਕਟਿੰਗ ਫॉर ਆਲ। ਲੋ ਜੀ, ਇੱਥੇ ਪਹਿਲਾਂ ਫੋਟੋ ਖਿੱਚੀ ਜਾਂਦੀ ਹੈ। ਲੋ ਜੀ, ਆ ਭਾਜੀ ਹੁਣੀ ਫੋਟੋ ਖਿੱਚਣਗੇ, ਇਨਕੀ ਐਂਟਰੀ ਹੈ, ਕਿਹੜਾ ਆਇਆ ਕਿਹੜਾ ਗਿਆ।
ये मतलब कि इसलिए खींचते हो, कौन आया, कौन?
ये आपको दिखाएंगे डिस्प्ले में, अच्छा लगे तो बनवा सकते हैं।
ਅੱਛਾ, ਅੱਛਾ। ਲੋ ਜੀ, ਫੋਟੋ ਵੀ ਖਿੱਚੀ ਹੈ। ਲੋ ਜੀ, ਆਹ ਰੋਪਵੇ ਦੀਆਂ ਟਰਾਲੀਆਂ। ਇੱਥੇ ਆ ਗਿਆ ਤੇ ਆ ਬਾਈ ਹੋਣੀ। ਯਾਰ ਭਾਈ, ਆ ਗਿਆ ਮੇਰਾ ਰੋਪਵੇ ਤੇ। ਇਧਰ ਬੈਠਣਾ। ਲੋ ਜੀ, ਬਾਈ ਹੋਣੀ ਬਿਠਾਤਾ ਰੋਪਵੇ ਦੇ ਵਿੱਚ। ਤੇ ਸ਼ੇਰ ਹੋਣੀ ਇਕੱਲੇ ਹੀ ਖਿੱਚਣਗੇ ਰੋਪਵੇ 'ਚ। ਬੈਗ ਆਪਣਾ ਇੱਥੇ ਲਾ ਦਈਏ। ਜੈ ਬਾਬਾ ਜੀ। ਲੋ ਜੀ, ਰੋਪਵੇ ਦੇ ਵਿੱਚ। ਲੋ ਜੀ, ਮੈਂ ਤਾਂ ਜਾ ਰਿਹਾ ਬਿਲਕੁਲ। ਇਕੱਲਾ ਬੈਠਾ ਹੈ ਤੁਹਾਡਾ ਭਰਾ। ਦੇਖੋ ਜੀ, ਪੂਰਾ ਰੋਪਵੇ ਦਾ ਨਜ਼ਾਰਾ। ਤੁਹਾਨੂੰ ਫਰੰਟ ਤੇ। ਲੋ ਜੀ, ਆਹ ਦੇਖੋ। ਲੋ ਜੀ, ਰੋਪਵੇ ਤੋਂ ਮੈਂ ਪੂਰਾ ਤਾਂ ਜਾ ਰਿਹਾ। ਦੇਖੋ ਜੀ, ਥੱਲੇ ਦਾ ਨਜ਼ਾਰਾ ਕਿੰਨਾ ਸ਼ਾਨਦਾਰ ਆ। ਤੇ ਆ ਉੱਪਰ ਲੈ ਕੇ ਜਾ ਰਹੇ ਮੈਨੂੰ। ਅੰਦਰ ਆ ਰਿਹਾ। ਇੱਧਰ ਵੀ ਦੇਖੋ ਤੁਸੀਂ, ਕਿੰਨਾ ਸ਼ਾਨਦਾਰ ਵਿਊ ਆ ਉਹ ਥੱਲੇ। ਹਰ ਹਰ ਗੰਗੇ, ਜੈ ਹੋ। ਆਹ ਦੇਖੋ, ਜਾ ਰਹੀ। ਮਾਤਾ ਮਨਸਾ ਦੇਵੀ ਦੇ ਦਰਸ਼ਨ ਕਰਨ ਰੋਪਵੇ 'ਚ। ਤੇ ਪਿੱਛੇ ਦੇਖੋ ਤੁਸੀਂ ਨਜ਼ਾਰਾ। ਹਾਂ, ਰੋਪਵੇ ਦਾ ਨਜ਼ਾਰਾ। ਪਹੁੰਚ ਗਿਆ ਰੋਪਵੇ। ਹੋ ਚੁੱਕੀ ਹੈ ਤੇ ਆਪਾਂ ਲੱਗੇ ਜੀ ਹੁਣ ਉਤਰਨ।
यहाँ पे क्यों होने वाली है।
ਭਾਈ ਉਹਨਾਂ ਨੇ। Thank you ਭਈਆ। Thank you ਭਈਆ। ਕਹਾਂ ਜਾਣਾ? ਅਸੀਂ ਹੁਣ ਜਾਣਾ ਹੈ ਇੱਧਰ ਜਾਂ ਪੂਰੀ ਸਾਰੇ ਰੋਪਵੇ ਦੇ ਆ। ਵੇਖੋ ਤੁਸੀਂ। ਮਾਤਾ ਜੀ ਦੇ ਕਰਦੇ ਆ ਦਰਸ਼ਨ। ਤੇ ਯਾਰ, ਆਹ ਕਮਲ ਪਾ ਲਿਆ ਮੈਂ ਲੈ ਕੇ, ਬੈਗ ਪਾ ਲਈਏ ਯਾਰ ਪਹਿਲਾਂ। ਲੋ ਜੀ, ਉਹ ਥੱਲੇ ਮਾਤਾ ਦਾ ਟੈਂਪਲ ਆ, ਮਨਸਾ ਦੇਵੀ। ਲੋ ਜੀ, ਇੱਥੇ ਫੇਰ ਥੱਲੇ ਚੈਕਿੰਗ ਹੋਣੀ ਹੈ। ਮਾਤਾ ਮਨਸਾ ਦੇਵੀ ਟੈਂਪਲ। ਛੋਟਾ ਜਿਹਾ ਬਾਜ਼ਾਰ ਆ।
ਫੇਰ ਚੈਕਿੰਗ ਹੋਏਗੀ, ਬੈਗ ਬੂਗ ਵਗੈਰਾ। ਲੋ ਜੀ, ਮਨਸਾ ਦੇਵੀ ਦੇ ਦਰਸ਼ਨ ਮੇਲੇ ਕਰਨ ਤੋਂ ਬਾਅਦ ਹੁਣ ਮੈਂ ਜਾ ਰਿਹਾ ਫੇਰ ਵਾਪਸ ਤੇ ਰੋਪਵੇ ਟਰਾਲੀ ਤੇ। ਇਹ ਰਸਤਾ ਵਾ। Thank you. ਲੋ ਜੀ, ਹੋ ਗਿਆ ਮੇਰਾ ਦਰਸ਼ਨ ਮੇਲੇ ਤੇ ਹੁਣ ਮੈਂ ਜਾ ਰਿਹਾ ਫੇਰ ਰੋਪਵੇ ਟਰਾਲੀ ਤੇ। ਤੇ ਹੁਣ ਟਰਾਲੀ ਤੇ ਜਾ ਕੇ ਤੁਹਾਨੂੰ ਮਿਲਦਾ ਮੈਂ ਅੱਗੇ ਜਾ ਕੇ। ਲੋ ਜੀ, ਇਹ ਰੋਪਵੇ ਦੀ ਟਰਾਲੀਆਂ ਜਿਹੜੀਆਂ ਥੱਲੇ ਉੱਪਰ ਆਉਂਦੀਆਂ। ਹੁਣ ਮੈਨੂੰ ਜਾਣਾ ਪਏਗਾ ਇੱਧਰ। ਲੋ ਜੀ, ਹੁਣ ਫਿਰ ਮੇਰੀ ਆ ਰਹੀਆਂ ਦੇਖੋ।
ਚਲੋ ਬੈਠੋ।
ਫੇਰ ਹੋ ਗਈ ਐਂਟਰੈਂਸ ਰੈਡੀ। ਹੁਣ ਮੈਂ ਜਾ ਰਿਹਾ ਫੇਰ ਵਾਪਸ। ਫੇਰ ਮੈਂ ਟਰਾਲੀ ਵਿੱਚ ਬਹਿ ਗਿਆ। ਅੱਗੇ ਉੱਪਰ ਆਇਆ ਸੀ, ਹੁਣ ਮੈਂ ਥੱਲੇ ਜਾ ਰਿਹਾ ਵਾਂ। ਤੇ ਟਰਾਲੀ ਮੇਰੀ ਚੱਲ ਪਈ ਆ। ਆਹ ਦੇਖੋ। ਚੱਲ ਪਈ ਟਰਾਲੀ। ਦੇਖੋ ਜੀ। ਆਹ ਦੇਖੋ। ਖਾਲੀ ਆ ਰਹੀਆਂ, ਜਾ ਰਹੀਆਂ। ਹੈ ਮੈਂ ਇਕੱਲਾ ਹੀ ਹਾਂ। ਦੇਖੋ, ਜਾ ਰਿਹਾ ਥੱਲੇ ਹੁਣ ਮੈਂ। ਤੇ ਉਸ ਤੋਂ ਬਾਅਦ ਦੇਖਦੇ ਹਾਂ ਫਿਰ ਕਿੱਧਰ ਨੂੰ ਜਾਣਾ ਹੈ, ਜਾਂ ਰਿਸ਼ੀਕੇਸ਼ ਨੂੰ ਜਾਵਾਂਗਾ ਤੇ ਜਾਂ ਕਿਤੇ ਹੋਰ। ਯਾਰ ਹੋਣੀ ਇਕੱਲੇ ਬੈਠੇ ਹੋਏ ਨੇ ਵਿੱਚ। ਸਾਰੇ ਕੋਲ ਟਰਾਲੀਆਂ ਜਾਂਦੀਆਂ। ਆ ਗਈ ਉੱਪਰ ਫੇਰ। ਤੇ ਇੱਕ ਪੈਦਲ ਰਸਤਾ ਵੀ ਹੈਗਾ, ਤੁਸੀਂ ਪੈਦਲ ਵੀ ਜਾ ਸਕਦੇ ਹੋ, ਜੇ ਟਰਾਲੀ 'ਚ ਜਾਣਾ ਟਰਾਲੀ 'ਚ ਵੀ ਜਾ ਸਕਦੇ ਹੋ। ਤੇ ਟਰਾਲੀ 'ਚ ਮੈਨੂੰ ਅਪ ਡਾਊਨ ਦੀ 200 ਰੁਪਈਆ ਪਈ ਆ, 100 ਰੁਪਈਆ ਜਾਣ ਤੇ 100 ਰੁਪਈਆ ਆਉਣ। ਬਾਕੀ ਇਹ ਪੈਦਲ ਰਸਤਾ ਵੀ ਹੈਗਾ, ਉਹ ਥੱਲੇ ਦੇਖੋ ਜਾ ਰਹੇ ਨੇ ਲੋਕ। ਜੇ ਪੈਦਲ ਜਾਣਾ, ਪੈਦਲ ਵੀ ਜਾ ਸਕਦਾ। ਲੋ ਜੀ, ਫਾਈਨਲੀ ਮੈਂ ਥੱਲੇ ਪਹੁੰਚ ਗਿਆ ਰੋਪਵੇ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ। ਤੇ ਹੁਣ ਉਤਰ ਕੇ ਮੈਂ ਥੱਲੇ ਜਾ ਰਿਹਾ। ਲੋ ਜੀ, ਭਰਾ ਹੋਣੀ ਆ ਗਏ ਇੱਧਰ। ਲੋ ਜੀ, ਆਪਾਂ ਪਹੁੰਚ ਗਏ ਆ ਤੇ ਅਰਮਾਨ ਦੇ ਨਾਲ। ਹੁਣ ਆਪਾਂ ਚੱਲੇ ਆ ਥੱਲੇ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ। ਤੇ ਅੱਜ ਸਾਰੀ ਸਰਵਿਸ ਇੱਥੇ ਦਿੱਤੀ ਹੋਈ ਹੈ। ਹੁਣ ਆਪਾਂ ਚੱਲੇ ਆ ਥੱਲੇ। ਲੋ ਜੀ, ਆ ਇੱਥੋਂ ਛੋਟਾ ਜਿਹਾ ਬਾਜ਼ਾਰ ਆ, ਸਮੋਸੇ, ਕਚੋਰੀਆਂ ਵਗੈਰਾ ਸਭ ਕੁਛ ਇੱਥੇ ਲੱਗਾ ਹੋਇਆ। ਤੇ ਆਹ ਦੇਖੋ, ਟਾਂਗਾ ਵੀ ਹੈਗਾ ਜੀ।
ਟਾਂਗਾ ਰਿਕਸ਼ਾ, ਈ ਰਿਕਸ਼ਾ ਵਗੈਰਾ ਸਾਰਾ ਕੁਝ ਇੱਥੇ ਹੈਗਾ। ਲੋ ਜੀ, ਇਹ ਤੋਂ ਕਿੰਨੀ ਦੇਰ ਤੋਂ ਬਾਬਾ ਜੀ ਇੱਥੇ ਰਹਿ ਰਹੇ? 16 ਸਾਲ ਹੋ ਗਏ ਇੱਥੇ ਹੀ ਰਹਿ ਰਹੇ ਆ, ਮਤਲਬ ਕਿ ਆਪਣਾ ਕੰਮ ਵਗੈਰਾ, ਆਪਣਾ ਕਿਰਤ ਕਰ ਰਹੇ ਆ ਇੱਥੇ। ਤੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਰਿਸ਼ੀਕੇਸ਼ ਜਾਣਾ ਵਾ, ਤੇ ਇਹਨਾਂ ਨੇ ਮੈਨੂੰ ਸਹੀ ਵੇ ਦੱਸਿਆ ਵਾ। ਬਾਕੀ ਜਿਹੜੇ ਇੱਥੋਂ ਦੇ ਤੁਹਾਨੂੰ ਪਤਾ ਹੀ ਹੈ ਗਲਤ ਵੇ, ਤੇ ਆਪਣੇ ਪੰਜਾਬੀ ਮਿਲੇ ਆ, ਇਹਨਾਂ ਨੇ ਮੈਨੂੰ ਸਹੀ ਗਾਈਡ ਕੀਤਾ ਹੈ। ਤੇ ਬਹੁਤ ਬਹੁਤ ਧੰਨਵਾਦ ਅੰਕਲ ਜੀ, thank you ਜੀ। ਲੋ ਜੀ, ਇੱਥੇ ਬਹੁਤ ਫੇਮਸ ਨਿਊ ਡਿਸ਼ ਇੱਥੇ ਬਣ ਰਹੀ ਆ। ਤੇ ਆਹ ਦੇਖੋ, ਪੱਤਰ ਦੇ ਵਿੱਚ ਦਿੰਦੇ ਨੇ। भैया, कितने का?
50 रुपये सर।
क्या क्या है इसमें?
छोले कुलचे होते हैं, मूंग की दाल होती है।
अच्छा।
इसमें नहीं है, मतलब अलग वैरायटी है।
अच्छा, अलग वैरायटी है।
हाँ, छोले कुलचे अलग है, मूंग की दाल अलग है।
ਲੋ ਜੀ, ਇੱਥੇ ਲੱਗ ਰਹੀ ਹੈ ਕਚੌਰੀ ਹੈ ਭਈਆ ਇਹ? ਕਚੌਰੀ। ਕਚੌਰੀ ਦੇਖੋ ਜੀ, ਆਹ ਛੋਲੇ ਭਰੇ ਹੋਏ ਆ। ਆਹ ਕਚੌਰੀ ਤੇ ਬਹੁਤ ਜ਼ਿਆਦਾ ਭੀੜ ਹੈਗੀ ਆ। ਐਕਸਕਿਊਜ਼ ਮੀ, ਯਾਰ, ਇੱਧਰ ਹੋ ਜਾਓ। ਲੋ ਜੀ, ਬਹੁਤ ਜ਼ਿਆਦਾ ਰਸ਼ ਹੈਗਾ ਇੱਥੇ। ਹੁਣ ਮੈਂ ਫਿਰ ਦੁਬਾਰਾ ਜਾ ਰਿਹਾ ਹਰ ਕੀ ਪੌੜੀ, ਉੱਥੋਂ ਫਿਰ ਬਾਹਰੋਂ ਆਟੋ ਲਵਾਂਗਾ ਤੇ ਰਿਸ਼ੀਕੇਸ਼ ਨੂੰ ਜਾਂਦੇ ਆ। ਬਾਕੀ ਜਿਹੜੀ ਸ਼ਾਮ ਦੀ ਆਰਤੀ ਆ, ਉਹ ਤੁਹਾਨੂੰ ਸ਼ਾਮੀ ਆਂਦੇ ਬਾਕੀ ਦਿਖਾਵਾਂਗਾ। ਹੁਣ ਜਰਾ ਰਿਸ਼ੀਕੇਸ਼ ਵਗੈਰਾ ਘਰ ਆਵਾਂ ਐਕਸਪਲੋਰ। ਲੋ ਜੀ, ਆਹ ਦੇਖੋ ਇਹ ਬਾਬਿਓ, ਕਰਾਊਡ ਚੈੱਕ ਕਰੋ, ਦੇਖੋ ਕਰਾਊਡ, ਦੇਖੋ ਕਿੱਦਾਂ ਭੀੜ ਲੱਗੀ ਹੋਈ ਹੈ। ਆਹ ਲੰਗਰ ਲੱਗਾ ਹੋਇਆ ਲੱਗਦਾ, ਅੱਜ ਕੇ ਥੱਲੇ ਖਾ ਰਹੇ ਆ। ਬਹੁਤ ਜ਼ਿਆਦਾ ਰਸ਼ ਹੈ ਪੌੜੀ। ਦੇਖੋ ਸ਼ਰਧਾਲੂ ਕਿੰਨੇ ਆਏ ਹੋਏ ਨੇ, ਬਹੁਤ ਜ਼ਿਆਦਾ ਸ਼ਰਧਾਲੂ ਆ। ਆਹ ਦੁਕਾਨਾਂ ਸਜੀਆਂ ਹੋਈਆਂ। ਆਏ ਹੋਏ ਨੇ, ਬਹੁਤ ਜ਼ਿਆਦਾ ਭੀੜ ਹੋਈ ਹੋਈ ਹੈ। ਗੰਗਾ ਇਸ਼ਨਾਨ ਕਰ ਰਹੇ ਨੇ ਸਾਰੇ। ਬਾਰਿਸ਼ ਵੀ ਬਹੁਤ ਪਈ ਹੋਈ ਹੈ। ਯਾਰ ਦੇਖੋ ਮੇਰੇ ਪਿੱਛੇ ਦੇਖੋ, ਦੇਖੋ ਪਿੱਛੇ ਸਾਰੇ ਗੰਗਾ ਇਸ਼ਨਾਨ ਕਰ ਰਹੇ ਨੇ। ਚੱਲਦੇ ਹਾਂ ਅੱਗੇ, ਵੀਡੀਓ ਨਾਲ ਬਣੇ ਰਹੋ, ਸਾਰਾ ਤੁਹਾਨੂੰ ਦਿਖਾਵਾਂਗਾ। ਬਹੁਤ ਜ਼ਿਆਦਾ ਭੀੜ ਹੈਗੀ ਹੈ। ਥੱਲੇ ਜਾਂਦੇ ਆ, ਤੁਹਾਨੂੰ ਦਿਖਾਉਂਦਾ ਸਾਰਾ ਕੁਛ। ਪਹਿਲਾਂ ਤੁਹਾਨੂੰ ਇੱਧਰ ਦਾ ਦਿਖਾ ਦਿੰਦਾ। ਆਹ ਦੇਖੋ ਪਿੱਛੇ ਸਾਰਾ ਤੁਹਾਨੂੰ ਜੀ ਲੋਕੀ ਇੱਥੇ ਇਸ਼ਨਾਨ ਕਰ ਰਹੇ ਨੇ। ਦੇਖੋ, ਇੱਥੇ ਗੰਗਾ ਆਰਤੀ ਹੁੰਦੀ ਆ ਸਵੇਰੇ 5:15 ਤੇ ਸ਼ਾਮੀ 7:30। ਤੇ ਦੇਖੋ ਤੁਸੀਂ ਕਰਾਊਡ ਚੈੱਕ ਕਰੋ ਪਿੱਛੇ। ਦੇਖੋ ਪੂਰੇ लो जी, ये भाई, कहाँ से हो भाई आप? कहाँ से हो? ਅਰੇ ਲਓ ਜੀ, ਆ ਬਾਈ ਹਰਿਆਣਾ ਦਾ, ਇਹ ਬਿਹਾਰ ਦਾ। ਤੂੰ ਬਾਈ ਕਿੱਥੋਂ ਦਾ? ਇਹ ਵੀ ਬਿਹਾਰ ਦਾ। ਹੋਰ ਕਰ ਲਿਆ ਇਸ਼ਨਾਨ?
और मजे में भाई।
ਮਜ਼ੇ। ਹਰ ਹਰ ਗੰਗੇ, ਹਰ ਹਰ ਗੰਗੇ, ਲੋ ਜੀ, ਸਾਰੇ ਇੱਥੇ ਗੰਗਾ ਮਈਆ ਦਾ ਗੁਣਗਾਨ ਕਰ ਰਹੇ ਨੇ, ਨਜ਼ਾਰੇ ਲੈ ਰਹੇ ਨੇ, ਮਜ਼ਾ ਆ ਰਿਹਾ ਸਾਰਿਆਂ ਨੂੰ।
ਹਰ ਹਰ ਗੰਗੇ, ਹਰ ਹਰ ਗੰਗੇ।
ਤੇ ਆਪਾਂ ਵੀ ਮੇਰਾ ਵੀ ਹੁਣ ਮਨ ਕਰਨ ਡਿਆ ਸੀ ਡੁਬਕੀ ਲਾਉਣ ਨੂੰ, ਪਰ ਲੋ ਜੀ, ਆਹ ਇੱਥੋਂ ਦਾ ਧਨੁਸ਼ ਪੁੱਲ ਆ। ਆਹ ਦੇਖੋ ਤੁਸੀਂ, ਸਾਰਾ ਧਨੁਸ਼ ਪੁੱਲ ਆ। ਦੇਖੋ ਗੰਗਾ ਮਈਆ ਦਾ ਬਹਾਓ ਦੇਖੋ ਤੁਸੀਂ ਕਿੰਨੀ ਤੇਜ਼ ਆ। ਗੰਗਾ ਨਦੀ ਦੇ ਤੱਟ ਤੇ ਆ ਦੋ ਵੀਰ ਭਰਾ ਹੋਰ ਮਿਲੇ। ਕਿੱਥੋਂ ਆ ਬਾਈ? कहाँ से हो?
जोधपुर वाले सर।
जोधपुर वाले से मिले हैं। और गंगा स्नान कर लिया?
हाँ, कर लिया।
कैसा लग रहा है इधर आके?
एकदम बढ़िया लग रहा है।
मजा आ रहा है ना?
हाँ।
मौसम भी ठंडा है पूरा।
मस्त है एकदम।
ਲੋ ਜੀ, ਬਹੁਤ ਸ਼ਰਧਾਲੂ ਇੱਥੇ ਆਏ ਹੋਏ ਨੇ, ਇਸ਼ਨਾਨ ਕਰ ਰਹੇ ਨੇ। Rangli Duniya.
Rangli Duniya.
है मोबाइल है कोई?
अभी नहीं है।
Rangli Duniya ਲਿਖ ਕੇ 21 ਲਿਖ ਦੇਣਾ। ਆ ਧਨੁਸ਼ ਪੁੱਲ ਆ ਪਿੱਛੇ ਮੇਰੇ, ਪਿੱਛੇ ਧਨੁਸ਼ ਪੁੱਲ ਆ। ਹੁਣ ਅੱਗੇ ਵੀ ਜਾਂਦੇ ਹਾਂ ਆਪਾਂ, ਸਾਰੀ ਵਲੋਗਿੰਗ ਦਿਖਾਵਾਂਗੇ ਤੁਹਾਨੂੰ, ਸਾਰਾ ਹਰਿਦੁਆਰ ਦਿਖਾਵਾਂਗੇ। ਆ ਵੀਡੀਓ ਨੂੰ ਬਣੇ ਰਹੋ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੀ ਜਾਇਓ, ਨੱਪੀ ਜਾਇਓ ਬਟਨ ਤੇ ਹਰ ਹਰ ਗੰਗੇ, ਹਰ ਹਰ ਗੰਗੇ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ।
हरियाणा से भाई।
ਤੇ ਬਾਕੀ ਯਾਰ ਪਾਣੀ ਦੇਖੋ ਕਿੱਦਾਂ ਛਲਾਂਗਾਂ ਮਾਰਨ ਡਿਆ। ਬਾਰਿਸ਼ ਫੇਰ ਆ ਗਈ ਜੇ। ਪਾਪਾ ਜੀ, ਕਿੰਨੇ ਦਾ ਵਾ?
हैं?
कितने का?
20 का है बेटा, लो।
नहीं, दूसरा वाला नहीं है? दूसरा वाला नहीं, नहीं, दूसरे वाला रेनकोट।
और दूसरा वाला कौन सा होता है?
वो जो उसने डाला, वो जो उसने डाला हुआ है। ਬਾਰਿਸ਼ ਬਹੁਤ ਤੇਜ਼ ਹੈਗੀ ਆ, ਇਹਨਾਂ ਤੇ ਫਿਰ ਕੁਝ ਬਣਿਆ ਨਹੀਂ। ਤੇ ਉਹ ਲੋ ਜੀ, ਹੁਣ ਆਹ ਨੀਲਾ ਰੇਨਕੋਟ ਲੈ ਲਿਆ, ਆਹ ਪਾਉਂਦੇ ਆ ਹੁਣ, ਮੀਂਹ ਬਹੁਤ ਤੇਜ਼ ਹੈਗਾ।
ਲੋ ਬਾਈ, ਆ ਵੱਡੇ ਵਾਲਾ ਰੇਨਕੋਟ ਲੈ ਲਿਆ, ਉਹ ਛੋਟੇ ਵਾਲਿਆਂ ਨੇ ਤੇ ਕੰਮ ਖਰਾਬ ਹੀ। ਮੀਂਹ ਬਹੁਤ ਤੇਜ਼ ਹੈਗਾ ਇੱਥੇ, ਮੀਂਹ ਬਹੁਤ ਜ਼ਿਆਦਾ ਤੇਜ਼ ਹੈ। ਤੇ ਹੁਣ ਛੋਟੇ ਦਾ ਹੀ ਆ ਵੱਡਾ ਲੈ ਲਿਆ, ਹੁਣ ਸਿੱਧਾ ਹੀ ਰੇਨਕੋਟ ਪਾ ਲਿਆ ਪੂਰਾ। ਇਹ ਲੱਗੀ ਫੱਗੀ ਲਾਂਦੇ ਆ, 30 ਰੁਪਏ ਦਾ ਲਿੱਤਾ ਇਹ, ਜੈਨੂਅਲ ਆ, ਠੀਕ ਆ ਵੈਸੇ। ਤੇ ਮੀਂਹ ਬਹੁਤ ਤੇਜ਼ ਹੈਗਾ, ਦੇਖੋ ਮੀਂਹ ਪਿੱਛੇ ਤੁਸੀਂ। ਇਸ ਤੋਂ ਬਾਅਦ ਰਿਸ਼ੀਕੇਸ਼ ਵੱਲ ਜਾਂਦੇ ਆ। ਤੇ ਇੱਧਰ ਇਹ ਰਸਤਾ ਪੈ ਜਾਂਦਾ ਧਨੁਸ਼ ਪੁੱਲ ਹੈ ਇਹ ਸਾਰਾ। ਦੇਖੋ ਹੁਣ ਧਨੁਸ਼ ਪੁੱਲ ਤੇ ਤੁਹਾਨੂੰ ਦਿਖਾਣਾ ਸਾਰਾ ਜਾ ਕੇ। ਉਹ ਜੀ ਇਸ ਟਾਈਮ ਮੈਂ ਧਨੁਸ਼ ਪੁਲ ਦੇ ਉੱਪਰ ਆ ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਪਾਣੀ ਦਾ ਵਹਾਅ ਕਿੰਨੀ ਤੇਜ਼ ਆ। ਤੇ ਆਹ ਸਾਰਾ ਧਨੁਸ਼ ਪੁੱਲ ਹੈ ਇਸ ਟਾਈਮ। ਤੇ ਆਹ ਧਨੁਸ਼ ਪੁਲ।